ਆਪ ਜਾਣਦੇ ਹੈ ਕਿ ਮੈਂ ਕਾਮਾਗਾਟਾਮਾਰੂ ਦੇ ਜਿਹੜੇ ਹੈਗਾ ਪਰਿਵਾਰਾਂ ਵਿੱਚੋਂ ਵੀ ਹੈਗਾ ਵਾਂ ਤੇ ਮੇਰੇ ਗ੍ਰੈਂਡਫਾਦਰ ਬਾਬਾ ਪੂਰਨ ਸਿੰਘ ਜਨੇਤਪੁਰਾ ਇਸ ਜਹਾਜ਼ ਵਿੱਚ ਆਏ ਸੀਗੇ ਤੇ 1962 ਵਿੱਚ ਮੇਰੇ ਗ੍ਰੈਂਡਫਾਦਰ ਨੂੰ ਪੰਜਾਬ ਤੇ ਇੰਡੀਆ ਸਰਕਾਰ ਵੱਲੋਂ ਆਜ਼ਾਦੀ ਦੇ ਘੁਲਾੜੀ ਦਾ ਖਿਤਾਬ ਦਿੱਤਾ ਗਿਆ ਸੀ, ਇੱਕ ਪ੍ਰਮਾਣ ਪੱਤਰ ਦਿੱਤਾ ਗਿਆ ਸੀਗਾ ਜੋ ਉਹਨਾਂ ਨੇ ਸੇਵਾਵਾਂ ਦਿੱਤੀਆਂ ਸੀ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ। ਲੋਕ ਮੌਕਾ ਦਿੰਦੇ ਹੈਗੇ ਆ ਤੇ ਉਹ ਜਿਹੜੇ ਇਸ਼ੂ ਹੈਗੇ ਆ, ਚਾਹੇ ਹੈਲਥ ਕੇਅਰ ਦਾ ਇਸ਼ੂ ਹੋਵੇ, ਹਾਊਸ ਅਫੋਰਡੇਬਿਲਟੀ ਦਾ ਇਸ਼ੂ ਹੋਵੇ, ਆਪਾਂ ਉਹਨਾਂ 'ਤੇ ਵੀ ਆਪਾਂ ਵੀ ਕੰਮ ਕਰ ਸਕੀਏ। ਜਿਵੇਂ ਲਿਬਰਲ ਨੇ ਤੇ ਕੰਜ਼ਰਵੇਟਿਵ ਨੇ ਕੱਟ ਲਾਏ ਆ, ਬਹੁਤ ਕੱਟ ਲਾਏ ਆ, ਇਸ ਕਰਕੇ ਬੁਰਾ ਹਾਲ ਹੈਗਾ ਵਾ। ਤੇ ਆਪਾਂ ਰੱਖਾਂਗੇ ਇਹਨਾਂ ਫੰਡਿੰਗ ਦਿੱਤੀ ਜਾਵੇ ਹੋਰ ਹੈਲਥ ਕੇਅਰ ਨੂੰ, ਤਾਂ ਕਿ ਹੋਰ ਡਾਕਟਰਸ, ਨਰਸਸ ਹਾਇਰ ਕੀਤੇ ਜਾਣ। ਜਗਮੀਤ ਸਿੰਘ ਆਪਣੇ ਹੈਗੇ, ਉਹਨਾਂ ਨੇ ਐਲਾਨ ਕੀਤਾ ਹੈਗਾ ਵਾ ਕਿ ਜਿਹੜੀਆਂ ਫੈਡਰਲ ਲੈਂਡ ਹੈਗੀ ਆ ਤੇ ਉਹਨਾਂ 'ਤੇ ਆਪਣਾ ਘਰ ਬਣਾਏ ਜਾਣਗੇ ਤੇ ਉਹ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਦਿੱਤੇ ਜਾਣ, ਨਾ ਕਿ ਜਿਹੜੇ ਹੈਗੇ ਆ ਆਪਣੇ ਬਿਜ਼ਨਸਮੈਨ, ਵੱਡੇ ਬਿਜ਼ਨਸਮੈਨ ਨੂੰ। ਲਿਬਰਲ ਆ ਤੇ ਜਾਂ ਕੰਜ਼ਰਵੇਟਿਵ ਹੈਗੀ ਆ, ਉਹਨਾਂ ਨੇ ਤੁਹਾਡੀ ਗੱਲ ਨਹੀਂ ਕਰਨੀ ਹੈਗੀ। ਉਹਨਾਂ ਨੇ ਗੱਲ ਕਰਨੀ ਹੈਗੀ ਆ ਬਿਗ ਬੈਂਕਰਸ ਦੀ, ਉਹਨਾਂ ਨੇ ਗੱਲ ਕਰਨੀ ਹੈ ਬਿਗ ਕਾਰਪੋਰੇਸ਼ਨ ਦੀ। ਤੁਹਾਡੀ ਜਿਹੜੀ ਗੱਲ ਕਰਨੀ ਆ ਉਹ ਤਾਂ NDP ਨੇ ਕਰਨੀ ਹੈ, ਤੁਹਾਡੀ ਆਪਦੀ ਪਾਰਟੀ ਹੈਗੀ।
Channel punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ। ਅਸੀਂ ਪਿਛਲੇ ਦਿਨਾਂ ਤੋਂ ਕੁਝ ਉਮੀਦਵਾਰਾਂ ਦੇ ਨਾਲ ਤੁਹਾਡੀ ਗੱਲਬਾਤ ਕਰਵਾ ਰਹੇ ਹਾਂ। ਸਰੀ ਨਿਊਟਨ ਤੋਂ ਲਿਬਰਲ ਉਮੀਦਵਾਰ ਸੁੱਖ ਧਾਲੀਵਾਲ ਹੋਣਾਂ ਨਾਲ ਅਸੀਂ ਗੱਲਬਾਤ ਕੀਤੀ, ਕੰਜ਼ਰਵੇਟਿਵ ਉਮੀਦਵਾਰ ਹਰਜੀਤ ਗਿੱਲ ਹੋਣਾਂ ਨਾਲ ਅਸੀਂ ਗੱਲਬਾਤ ਕੀਤੀ ਤੇ NDP ਤੋਂ ਸਰੀ ਨਿਊਟਨ ਤੋਂ ਉਮੀਦਵਾਰ ਨੇ ਰਾਜ ਤੂਰ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਨੀ ਹੈ, ਜਾਣ ਪਛਾਣ ਕਰਾਉਣੀ ਹੈ। ਤੂਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪ ਜੀ ਨੂੰ ਪਹਿਲਾਂ ਤੇ ਸਾਰੇ ਦਰਸ਼ਕਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ ਅਲੈਕੁਮ, ਨਮਸਤੇ।
ਜੀ ਤੂਰ ਸਾਹਿਬ, ਤੁਹਾਡੇ ਨਾਲ ਅਸੀਂ ਕਾਮਾਗਾਟਾਮਾਰੂ ਬਾਰੇ ਬਹੁਤ ਇੰਟਰਵਿਊਆਂ ਕੀਤੀਆਂ ਤੇ ਲੋਕ ਤੁਹਾਨੂੰ ਉਸ ਕਰਕੇ ਜਾਣਦੇ ਆ। ਸਿਆਸਤ ਵਿੱਚ ਆਉਣ ਦਾ ਇਰਾਦਾ ਕਿੱਦਾਂ ਬਣਿਆ ਜੀ?
ਹਾਂਜੀ, ਕਿਉਂਕਿ ਜਿਹੜਾ ਹੈਗਾ ਵਾ ਕਿ ਮੈਂ ਪੰਜਾਬ 'ਚ ਆਪਣੇ ਜਿਹੜਾ ਹੈਗਾ ਬੋਰਨ ਹੋਇਆ ਸੀ ਆਪਣੇ ਇੰਡੀਆ 'ਚ, ਤੇ ਉਸ ਤੋਂ ਮਗਰੋਂ ਜਦੋਂ ਮੈਂ ਇੱਥੇ ਆਇਆ ਵਾਂ ਤੇ 1983 ਵਿੱਚ, ਤੇ ਉਦੋਂ ਮੈਂ ਆਪਣੇ ਸਕੂਲ ਗਿਆ ਇੱਥੇ। ਮੈਂ ਆਪਣਾ 18 ਕੁ ਸਾਲ ਦਾ ਸੀ ਜਦੋਂ ਮੈਂ ਆਇਆ ਸੀ ਇੱਥੇ। ਤੇ ਉਸ ਤੋਂ ਮਗਰੋਂ ਮੈਂ ਇੰਡਸਟਰੀਅਲ ਫਸਟ ਏਡ ਦਾ ਕੋਰਸ ਕੀਤਾ ਤੇ ਫਿਰ ਮੈਂ ਜੌਬ ਮਿਲ 'ਚ ਕੀਤੀ as industrial first aid attendant। ਤੇ ਉੱਥੇ ਮੈਂ ਆਪਣੇ ਯੂਨੀਅਨਾਈਜ਼ ਪਲਾਂਟ ਸੀਗਾ ਤੇ ਮੈਂ ਵਾਈਸ ਚੇਅਰਮੈਨ ਸੀਗਾ ਯੂਨੀਅਨ ਪਲਾਂਟ ਕਮੇਟੀ ਦਾ, ਤੇ ਜਿਹੜੇ ਵਰਕਰ ਸੀ ਜਿਹੜੇ, ਉਹਨਾਂ ਦੇ ਜਿਹੜੇ ਗ੍ਰੀਵੈਂਸ ਸੋਲਵ ਕਰਦਾ ਸੀਗਾ ਤੇ ਵਰਕਰਾਂ ਦੀ ਹੈਲਪ ਕਰਦਾ ਸੀਗਾ। ਤੇ ਇਸ ਕਰਕੇ ਤੇ ਉਸ ਤੋਂ ਮਗਰੋਂ ਜਿਹੜੇ ਹੈਗੇ ਆ ਕਿ ਆਪ ਜਾਣਦੇ ਹੈਗੇ ਕਿ ਮੈਂ ਕਾਮਾਗਾਟਾਮਾਰੂ ਦੇ ਜਿਹੜੇ ਹੈਗਾ ਪਰਿਵਾਰਾਂ ਵਿੱਚੋਂ ਵੀ ਹੈਗਾ ਵਾਂ ਤੇ ਮੇਰੇ ਗ੍ਰੈਂਡਫਾਦਰ ਬਾਬਾ ਪੂਰਨ ਸਿੰਘ ਜਨੇਤਪੁਰਾ ਇਸ ਜਹਾਜ਼ ਵਿੱਚ ਆਏ ਸੀਗੇ 1914 ਵਿੱਚ। ਤੇ ਜਦੋਂ ਆਏ ਸੀਗੇ ਤੇ ਆਪਾਂ ਨੂੰ ਪਤਾ ਹੀ ਹੈਗਾ ਇਤਿਹਾਸ ਬਾਰੇ ਕਿ ਜਦੋਂ ਉਹ ਬ੍ਰਿਟਿਸ਼ ਸਬਜੈਕਟ ਸੀ, ਬ੍ਰਿਟਿਸ਼ ਪਾਸਪੋਰਟ ਸੀਗੇ। ਮੇਰੇ ਜਿਹੜੇ ਗ੍ਰੈਂਡਫਾਦਰ ਸੀਗੇ ਉਹ ਸਟੂਡੈਂਟ ਸੀਗੇ ਤੇ ਬਾਕੀ ਦੇ ਜਿਹੜੇ ਆਪਣੇ ਪੈਸੇਂਜਰ ਸੀਗੇ ਉਹ ਆ ਰਹੇ ਸੀਗੇ ਬੈਟਰ ਲਾਈਫ ਲਈ। ਤੇ ਜਦੋਂ ਇੱਥੇ ਆਏ ਆ ਤੇ ਉਹਨਾਂ ਨੇ ਜਿਹੜੇ ਹੈਗੇ ਈਵਨ ਬ੍ਰਿਟਿਸ਼ ਸਬਜੈਕਟ ਸੀ, ਬ੍ਰਿਟਿਸ਼ ਪਾਸਪੋਰਟ ਸੀਗੇ, ਤੇ ਉਹਨਾਂ ਨੂੰ ਇੱਥੇ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ ਕੈਨੇਡਾ ਸਰਕਾਰ ਵੱਲੋਂ। ਤੇ ਖਾਣ ਪੀਣ ਨੂੰ ਵੀ ਨਹੀਂ ਸੀ ਦਿੱਤਾ ਗਿਆ। ਲੋਕਲ ਸਾਊਥ ਏਸ਼ੀਅਨ ਕਮਿਊਨਿਟੀ ਪ੍ਰੋਵਾਈਡ ਕਰਦੇ ਸੀ ਫੂਡ, ਵਾਟਰ ਐਂਡ ਮੈਡੀਕੇਸ਼ਨ, ਉਹ ਲਿਮਟਿਡ ਸੀਗੀਆਂ। ਉਹਨਾਂ ਨੂੰ ਵੀ ਐਕਸੈਸ ਨਹੀਂ ਸੀ ਕਰਨ ਦਿੰਦੇ। ਤੇ ਉਹ ਕਹਿੰਦੇ ਸੀਗੇ ਵੀ ਇਹਨਾਂ ਨੂੰ ਭੁੱਖੇ ਪਿਆਸੇ ਰੱਖਿਆ ਜਾਏ ਤਾਂ ਵਧੀਆ ਹੈਗਾ ਵਾ। ਕਈ ਵਾਰੀ ਤਾਂ ਬਜ਼ੁਰਗ ਦੱਸਦੇ ਸੀਗੇ ਵੀ ਇੱਕ ਦਿਨ 24-24 ਘੰਟੇ ਭੁੱਖੇ ਪਿਆਸੇ ਰਹਿਣਾ ਪੈਂਦਾ ਸੀ, ਦੋ ਦੋ ਚਾਰ ਚਾਰ ਦਿਨ ਵੀ ਭੁੱਖੇ ਪਿਆਸੇ ਰਹਿਣਾ ਪੈਂਦਾ ਸੀਗਾ। ਤੇ ਉਹਦੇ 'ਚ ਆਪਣੇ ਸੀਗੇ ਦੋ ਔਰਤਾਂ ਵੀ ਸੀਗੀਆਂ, ਚਾਰ ਬੱਚੇ ਵੀ ਸੀਗੇ। ਬੜਾ ਔਖਾ ਸਮਾਂ ਕੋ ਦੇਖਿਆ ਉਹਨਾਂ ਨੇ। ਉਸ ਤੋਂ ਮਗਰੋਂ ਜਦੋਂ ਫੋਰਸਫੁਲੀ ਘੱਲਿਆ ਗਿਆ, ਰਾਈਟ ਡਿਸਕ੍ਰਿਮੀਨੇਟਰੀ ਜਿਹੜਾ ਲਾਅ ਬਣਾਇਆ ਸੀਗਾ ਆਪਣੇ ਜਿਹੜੇ ਭਾਰਤ ਦੇ ਲੋਕਾਂ ਨੂੰ ਰੋਕਣ ਦੇ ਲਈ, ਕੰਟੀਨਿਊ ਜਰਨੀ ਉਹਦੇ ਅਧੀਨ, ਤੇ ਜਦੋਂ ਉੱਥੇ ਵਾਪਸ ਗਏ ਨੇ, ਉੱਥੇ ਉਹਨਾਂ ਤੇ ਗੋਲੀਆਂ ਚਲਾਈਆਂ, 20 ਮੌਕੇ ਤੇ ਸ਼ਹੀਦ ਕੀਤੇ ਗਏ, ਜੇਲ੍ਹਾਂ 'ਚ ਰੱਖਿਆ ਗਿਆ। ਖੁਦ ਮੇਰੇ ਗ੍ਰੈਂਡਫਾਦਰ ਨੇ 5 ਸਾਲ ਦੀ ਜੇਲ੍ਹ ਕੱਟੀ। ਉਸ ਤੋਂ ਮਗਰੋਂ ਉਹਨਾਂ ਤੇ ਪਾਬੰਦੀ ਲਾ ਦਿੱਤੀ ਸੀ ਬ੍ਰਿਟਿਸ਼ ਸਰਕਾਰ ਵੱਲੋਂ। ਬ੍ਰਿਟਿਸ਼ ਸਰਕਾਰ ਨੇ ਉਸ ਸਮੇਂ ਰਾਜ ਕਰਦੀ ਸੀ, ਉਹਨਾਂ ਨੇ ਬ੍ਰਿਟਿਸ਼ ਜਿਹੜੇ ਸੀਗੇ ਟਰੂਪ, ਉਹਨਾਂ ਨੇ ਉਹਨਾਂ ਨੂੰ ਸ਼ੂਟ ਕੀਤਾ ਸੀਗਾ ਤੇ 20 ਮੌਕੇ ਤੇ ਸ਼ਹੀਦ ਕੀਤੇ ਗਏ ਤੇ ਬਾਕੀ ਨੂੰ ਜੇਲ੍ਹਾਂ 'ਚ ਰੱਖਿਆ ਗਿਆ। ਤੇ ਜੇ ਉਦੋਂ ਮਗਰੋਂ ਜਦੋਂ ਵਾਪਸ ਜਿਹੜੇ ਉਹਨਾਂ ਨੂੰ ਜਦੋਂ ਜੇਲ੍ਹ 'ਚੋਂ ਛੱਡਿਆ ਵੀ ਗਿਆ ਤਾਂ ਉਹਨਾਂ ਨੂੰ ਆਖਿਆ ਗਿਆ ਕਿ ਤੁਸੀਂ ਜਿਹੜੇ ਹੈਗੇ ਆ ਵੀ ਆਪਣੇ ਜੂਬੰਦੀ ਕਰ ਦਿੱਤੀ ਗਈ ਸੀ, ਪਿੰਡ ਚੋਂ ਬਾਹਰ ਨਹੀਂ ਜਾ ਸਕਦੇ। ਫਿਰ ਉਹਨਾਂ ਨੇ ਆਖਿਆ ਵੀ ਸਾਰਾ ਕੁਝ ਤਾਂ ਹੋਇਆ ਕਿਉਂਕਿ ਸਾਡਾ ਦੇਸ਼ ਗੁਲਾਮ ਹੈਗਾ ਵਾ। ਤੇ ਫਿਰ ਉਹਨਾਂ ਨੇ ਜਿਹੜੀ ਹੈਗੀ ਆਜ਼ਾਦੀ ਦੀ ਲੜਾਈ ਉਹ ਆਪਣੇ ਆਪਣੇ ਲੜਨ ਲੱਗੇ ਸੀ, ਆਪਣੇ ਉਹ 'ਚ ਮੂਵਮੈਂਟ ਚਲੇ ਗਏ। ਉਹਨਾਂ ਦੇ ਜਿਹੜੇ ਸੀਗੇ ਫਰੈਂਡ ਸੀ ਬਾਬਾ ਗੁਰਮੀਤ ਸਿੰਘ ਲਲ ਤੋਂ, ਮਹਾਨ ਗਦਰੀ ਹੋਏ ਨੇ, ਤੇ ਉਹ ਵੀ ਇਸ ਜਹਾਜ਼ ਵਿੱਚ ਸੀਗੇ ਤੇ ਉਹ ਵੀ ਆਜ਼ਾਦੀ ਦੀ ਲੜਾਈ ਗਏ ਨੇ। ਜਿਹੜੇ ਪੈਸੇਂਜਰ ਗਏ ਸੀਗੇ, ਉਹ ਘਰੇ ਜਾ ਕੇ ਬੈਠੇ ਨਹੀਂ ਸੀਗੇ। ਉਹਨਾਂ ਨੇ ਉਹ ਦੇਸ਼ ਦੀ ਆਜ਼ਾਦੀ ਲਈ ਲੜੇ ਨੇ। ਤੇ 1947 ਵਿੱਚ ਦੇਸ਼ ਆਜ਼ਾਦ ਹੁੰਦਾ ਤਾਂ ਕਾਮਾਗਾਟਾਮਾਰੂ ਇੱਕ ਟਰਨਿੰਗ ਪੁਆਇੰਟ ਸੀ ਇੰਡੀਆ ਦੀ ਫਰੀਡਮ ਮੂਵਮੈਂਟ ਵਿੱਚ। ਤੇ 1962 ਵਿੱਚ ਮੇਰੇ ਗ੍ਰੈਂਡਫਾਦਰ ਨੂੰ ਪੰਜਾਬ ਤੇ ਇੰਡੀਆ ਸਰਕਾਰ ਵੱਲੋਂ ਆਜ਼ਾਦੀ ਦੇ ਘੁਲਾਟੀ ਦਾ ਖਿਤਾਬ ਦਿੱਤਾ ਗਿਆ ਸੀ, ਇੱਕ ਪ੍ਰਮਾਣ ਪੱਤਰ ਦਿੱਤਾ ਗਿਆ ਸੀਗਾ, ਜੋ ਉਹਨਾਂ ਨੇ ਸੇਵਾਵਾਂ ਦਿੱਤੀਆਂ ਸੀ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ। ਉਹ ਮੇਰੇ ਕੋਲ ਹਜੇ ਵੀ ਸਾਂਭ ਕੇ ਰੱਖਿਆ। ਤੇ 1968 ਵਿੱਚ ਜਿਹੜਾ ਸੀਗਾ ਆਪਣੇ ਮੇਰੇ ਅੰਕਲ ਨੇ ਉਹਨੂੰ ਸੱਦਣਾ ਚਾਹਿਆ ਵੀ ਹੁਣ ਕੈਨੇਡਾ ਖੁੱਲ੍ਹ ਗਿਆ, ਵੀ ਤੁਸੀਂ ਆ ਜਾਓ ਹੁਣ। ਤੇ ਉਹ ਕਹਿੰਦੇ ਸੀ ਕਿ ਅਸੀਂ ਨਹੀਂ ਜਾਣਾ, ਸਾਡੀਆਂ ਕੌੜੀਆਂ ਜ਼ਿਆਦਾ ਨੇ, ਤੇ ਪਰ ਸਾਡੇ ਭਾਰਤੀ ਭਾਈਚਾਰੇ ਦੇ ਲੋਕ ਜਾਣਗੇ ਤੇ ਇੱਕ ਦਿਨ ਰਾਜ ਕਰਨਗੇ। ਤੇ ਬਜ਼ੁਰਗਾਂ ਦੇ ਬੋਲ ਸੱਚ ਹੋਏ ਨੇ ਤੇ ਜਿਹੜਾ ਹੈਗਾ ਭਾਰਤੀ ਭਾਈਚਾਰਾ ਹਰ ਫੀਲਡ ਵਿੱਚ ਹੀ ਜਿਹੜਾ ਰਾਜ ਕਰ ਰਿਹਾ, ਤਰੱਕੀਆਂ ਕਰ ਰਿਹਾ ਹੈਗਾ ਵਾ। ਤੇ ਉਸ ਤੋਂ ਮਗਰੋਂ ਫਿਰ ਜਿਹੜੀ ਹੈਗੀ ਆ ਕਿ ਮੈਂ 2004 ਦੇ ਵਿੱਚ ਡਿਸੈਂਡੈਂਟਸ ਆਫ ਦੀ ਕਾਮਾਗਾਟਾਮਾਰੂ ਸੁਸਾਇਟੀ ਫਾਰਮ ਕੀਤੀ ਸੀਗੀ। 10-15 ਫੈਮਿਲੀ ਸੀਗੀਆਂ। ਸਾਡਾ ਮੇਨ ਮਕਸਦ ਸੀਗਾ ਕਿ ਕੰਪਨਸੇਸ਼ਨ ਨਹੀਂ ਲੈਣੀ ਹੈਗੀ, ਵੀ ਇੱਕ ਰਿਸਪੈਕਟਫੁਲ ਮਾਫੀ ਮੰਗਾਈਏ ਫੈਡਰਲ ਸਰਕਾਰ ਤੋਂ ਵੀ, BC ਸਰਕਾਰ ਤੋਂ ਵੀ, ਤੇ ਕੁਛ ਜਿਹੜੀਆਂ ਮਿਊਨਿਸਪੈਲਿਟੀ ਜਿਵੇਂ City of Vancouver, City of New Westminster, ਜਿਹੜੀਆਂ ਇਹਨਾਂ ਨੇ ਜਿਹੜੇ ਰੇਸਿਸਟ ਮਤੇ ਪਾਸ ਕੀਤੇ ਸੀ ਕਾਮਾਗਾਟਾਮਾਰੂ ਪੈਸੇਂਜਰ ਦੇ ਅਗੇਂਸਟ, ਤੇ ਉਹ 'ਚ ਕਾਮਯਾਬੀ ਹੋਏ ਆ। 2008 ਵਿੱਚ ਪਰਿਵਾਰਾਂ ਦੀ ਰਿਕੁਐਸਟ ਸੀ ਤੇ ਕਮਿਊਨਿਟੀ ਦਾ ਸਾਥ ਸੀਗਾ ਤੇ BC ਸਰਕਾਰ ਨੇ ਮਾਫੀ ਮੰਗੀ। ਤੇ 2016 ਵਿੱਚ ਵੀ ਜਿਹੜੀ ਪਰਿਵਾਰਾਂ ਦੀ ਰਿਕੁਐਸਟ ਸੀਗੀ ਤੇ ਬਾਕੀ ਸਾਰੀ ਕਮਿਊਨਿਟੀ ਨੇ ਸਾਥ ਦਿੱਤਾ ਤੇ ਉਹਦੇ 'ਚ ਜਿਹੜੀ ਆ ਮਾਫੀ ਮੰਗੀ ਗਈ ਸੀਗੀ ਫੈਡਰਲ ਸਰਕਾਰ ਵੱਲੋਂ ਵੀ। ਤੇ ਬਾਕੀ ਜਿਹੜੀ ਹੈਗੀ ਸਿਟੀ ਆਫ ਵੈਂਕੂਵਰ ਨੇ ਵੀ 2021 ਚ ਮਾਫੀ ਮੰਗੀ, ਉਹ ਵੀ ਮੇਰੀ ਰਿਕੁਐਸਟ ਕੀਤੀ ਸੀ ਉਹਨਾਂ ਨੂੰ। ਤੇ ਸਿਟੀ ਆਫ ਨਿਊ ਵੈਸਟਮਿੰਸਟਰ ਨੇ ਵੀ 2021 ਚ ਮਾਫੀ ਮੰਗੀ। ਫਿਰ ਉਸ ਤੋਂ ਮਗਰੋਂ ਆਪ ਨੂੰ ਪਤਾ ਹੈਗਾ ਕਿ ਫਿਰ ਮਹਿਕਮੇ ਰਿਕੋਗਨੀਸ਼ਨ ਕਰਾਈਆਂ ਜਾਣ ਤੇ ਉਹਦੇ 'ਚ ਜਿਵੇਂ ਸਿਟੀ ਆਫ ਸਰੀ ਨੇ ਜਿਹੜੀ ਹੈਗਾ ਮੇਰੀ ਰਿਕੁਐਸਟ ਤੇ ਉਸ ਟਾਈਮ ਡਗ ਮਕੱਲਮ ਸੀਗੇ ਆਪਣੇ ਮੇਅਰ ਸਾਹਿਬ, ਉਹਨਾਂ ਦੀ ਕਾਉਂਸਲ ਨੇ ਜਿਹੜੀ 75 ਏ ਐਵਨਿਊ ਨੂੰ ਕਾਮਾਗਾਟਾ ਮਾਰੂ ਵੇ ਰੱਖਿਆ ਉਹਦਾ ਨਾਂ, ਉਹ ਵੀ ਆਪਣੇ ਸਰੀ ਨਿਊਟਨ ਵਿੱਚ ਹੀ ਹੈਗੀ ਆ। ਤੇ ਨਾਲ ਉੱਥੇ ਸਟੋਰੀ ਬੋਰਡ ਵੀ ਆਰ.ਏ. ਨਿਕਲਸਨ ਪਾਰਕ ਵਿੱਚ ਲਗਾਇਆ ਗਿਆ ਕਿ ਸਰੀ ਰੈਜ਼ੀਡੈਂਟ ਨੂੰ ਜਿਹੜੇ ਸੀਗੇ ਐਜੂਕੇਟ ਕਰਨ ਦੇ ਲਈ ਇਸ ਇਤਿਹਾਸ ਬਾਰੇ। ਫਿਰ ਸਿਟੀ ਆਫ ਵੈਂਕੂਵਰ ਨੇ ਵੀ ਜਿਹੜੀ ਕੈਨੇਡਾ ਪਲੇਸ ਦਾ ਨਾਂ ਕਾਮਾਗਾਟਾਮਾਰੂ ਪਲੇਸ ਰੱਖਿਆ, ਉਹ ਵੀ ਮੇਰੀ ਰਿਕੁਐਸਟ ਤੇ ਰੱਖਿਆ। 6 ਸਾਲ ਦੀ ਮੇਰੀ ਮਿਹਨਤ ਸੀ ਉੱਥੇ। ਤੇ ਸਿਟੀ ਆਫ ਐਬਸਫੋਰਡ ਨੇ ਵੀ ਜਿਹੜੇ ਹੈਗੀ ਆ ਜਿਹੜੀ ਸਾਊਥ ਫਰੇਜ਼ਰ ਵੇ ਦਾ ਨਾਂ ਕਾਮਾਗਾਟਾਮਾਰੂ ਵੇ ਰੱਖਿਆ। ਤੇ ਬਾਕੀ ਹੋਰ ਵੀ ਜਿਹੜੀਆਂ ਮਿਊਨਿਸਪੈਲਿਟੀਆਂ ਸੀ, ਜਿਵੇਂ ਨਿਊ ਵੈਸਟਮਿੰਸਟਰ ਸੀ, ਉਹਨਾਂ ਨੇ Q2Q ferry docks ਸੀ ਜਿਹੜੀਆਂ, ਉਹਦਾ ਨਾਂ ਰੱਖਿਆ ਕਾਮਾਗਾਟਾਮਾਰੂ ਫੈਰੀ ਡੌਕਸ, ਟ੍ਰੇਲ ਦਾ ਨਾਂ ਵੀ ਉਹਨਾਂ ਨੇ ਕਾਮਾਗਾਟਾਮਾਰੂ ਟ੍ਰੇਲ ਰੱਖਿਆ। ਤੇ ਬਾਕੀ ਉਹ ਵੀ ਮੇਰੀ ਰਿਕੁਐਸਟ ਹੀ ਸੀਗੀ। ਤੇ ਸਿਟੀ ਆਫ ਆਪਣੇ port Moody, city of Richmond, city of ਜਿਹੜੀ ਹੈਗੀ ਆ ਆਪਣੇ ਮੇਰਾ ਖਿਆਲ ਜਿਹੜੀ ਫੋਰਗੇਟ ਕਰ ਗਿਆ ਮੈਂ, ਪਰ ਉਹ ਜਿਹੜੀ ਇੱਕ ਹੋਰ ਸਿਟੀ ਸੀ, ਉਹਨਾਂ ਨੇ ਵੀ ਜਿਹੜੇ ਸਟੋਰੀ ਬੋਰਡ ਲਗਾਇਆ ਗਿਆ। ਡੈਲਟਾ, ਸਿਟੀ ਆਫ ਡੈਲਟਾ ਨੇ ਵੀ ਲਗਾਇਆ ਤੇ ਲੋਕ ਤਾਂ ਕਿ ਜਿਹੜੇ ਰੈਜ਼ੀਡੈਂਟ ਆ ਉਹ ਐਜੂਕੇਟ ਹੋਣ ਇਸ ਇਤਿਹਾਸ ਬਾਰੇ, ਕਿਉਂਕਿ ਜਿਹੜਾ ਇਤਿਹਾਸ ਨੂੰ ਆਪਾਂ ਅਨਡੂ ਨਹੀਂ ਕਰ ਸਕਦੇ, ਆਪਾਂ ਮੂਵ ਫਾਰਵਰਡ ਹੋ ਸਕਦੇ ਹਾਂ, ਇੱਕ ਲੈਗੇਸੀ ਲੀਵ ਕਰ ਸਕਦੇ ਹਾਂ ਫਿਊਚਰ ਜਨਰੇਸ਼ਨ ਲਈ ਇਹਨਾਂ ਨੂੰ ਐਜੂਕੇਟ ਕਰਕੇ। ਤੇ ਬਾਕੀ ਇੱਕ ਵੱਡੀ ਗੱਲ ਇਹ ਸੀਗੀ ਕਿ ਜਦੋਂ ਕਾਮਾਗਾਟਾਮਾਰੂ ਜਹਾਜ਼ ਆਇਆ ਸੀਗਾ, ਉਦੋਂ ਜਿਹੜਾ ਸੀਗਾ ਕੰਜ਼ਰਵੇਟਿਵ ਪਾਰਟੀ ਰੂਲ ਕਰਦੀ ਸੀ, ਲਿਬਰਲ ਆਪੋਜੀਸ਼ਨ ਵਿੱਚ ਸੀਗੀ, ਦੋਨਾਂ ਨੇ ਮਿਲ ਕੇ ਮੋੜਿਆ ਸੀਗਾ। ਪਰ ਉਦੋਂ ਦੋ ਐਮਪੀ ਹੁੰਦੇ ਸੀਗੇ ਆਪਣੇ ਐਨਡੀਪੀ ਦੇ, ਉਦੋਂ ਉਹਦਾ ਨਾਂ ਲੇਬਰ ਪਾਰਟੀ ਹੁੰਦਾ ਸੀਗਾ, ਤੇ ਉਹਨਾਂ ਨੇ ਹਾਊਸ ਆਫ ਕਾਮਨ ਵਿੱਚ ਖੜ੍ਹ ਕੇ ਹਾਂ ਦਾ ਨਾਅਰਾ ਮਾਰਿਆ ਸੀਗਾ ਵੀ ਆਹ ਤੁਸੀਂ ਗਲਤ ਕਰ ਰਹੇ ਆ, ਤੁਹਾਨੂੰ ਨਹੀਂ ਭੇਜਣਾ ਚਾਹੀਦਾ। ਤੇ ਇਸ ਕਰਕੇ ਜਿਹੜੀ ਇਹ ਪਾਰਟੀ ਸ਼ੁਰੂ ਤੋਂ ਵੀ ਐਨਡੀਪੀ ਜੁਆਇਨ ਕੀਤੀ ਹੈ, ਐਨਡੀਪੀ ਦਾ ਮੈਂਬਰ ਰਿਹਾ ਹੈਗਾ ਮੈਂ, ਤੇ ਐਨਡੀਪੀ ਨੂੰ ਵੋਟਾਂ ਪਾਈਆਂ ਨੇ। ਤੇ ਹੁਣ ਮੈਂ ਆਖਿਆ ਵੀ ਚਲੋ ਵੀ ਹੁਣ ਆਪਣੇ ਜਿਹੜੇ ਹੋਰ ਵੀ ਇਸ਼ੂ ਹੈਗੇ ਨੇ ਇਹ ਇੱਥੇ, ਚਲੋ ਵੀ ਆਪਾਂ ਨੂੰ ਜੇ ਲੋਕ ਮੌਕਾ ਦਿੰਦੇ ਹੈਗੇ ਆ ਤੇ ਉਹ ਜਿਹੜੇ ਇਸ਼ੂ ਹੈਗੇ ਆ, ਚਾਹੇ ਹੈਲਥ ਕੇਅਰ ਦਾ ਇਸ਼ੂ ਹੋਵੇ, ਹਾਊਸ ਅਫੋਰਡੇਬਿਲਟੀ ਦਾ ਇਸ਼ੂ ਹੋਵੇ, ਆਪਾਂ ਉਹਨਾਂ ਤੇ ਵੀ ਆਪਾਂ ਵੀ ਕੰਮ ਕਰ ਸਕੀਏ।
ਤੁਹਾਨੂੰ ਕਿਹੜੇ ਕਿਹੜੀਆਂ ਸਮੱਸਿਆਵਾਂ ਲੱਗਦੀਆਂ ਇਸ ਵੇਲੇ ਕੈਨੇਡਾ ਦੇ ਵਿੱਚ ਜਿਹੜੀਆਂ ਲਿਬਰਲ ਪਾਰਟੀ ਤੋਂ ਨਹੀਂ ਹੱਲ ਹੋਈਆਂ?
ਲਿਬਰਲ ਪਾਰਟੀ ਦਾ ਜਿਹੜੀਆਂ ਸਮੱਸਿਆ ਹੈਗੀਆਂ ਹੈਲਥ ਕੇਅਰ ਦੀਆਂ, ਲੋਕ ਜਦੋਂ ਵੀ ਹੁਣ ਡੋਰ ਨੌਕਿੰਗ ਤੇ ਜਾਂਦਾ ਮੈਂ, ਰਾਈਟ, ਤੇ ਲੋਕ ਬਹੁਤ ਪਿਆਰ ਕਰਦੇ ਆ, ਕਹਿੰਦੇ ਅਸੀਂ ਚੇਂਜ ਲੈ ਕੇ ਆਉਣੀ ਹੈਗੀ ਆ। ਸਰੀ ਨਿਊਟਨ ਵਿੱਚ ਵੀ ਐਤਕੀ ਮੂਡ ਹੈਗਾ ਉਹਨਾਂ ਦਾ ਜਿਹੜਾ ਹੈਗਾ ਵੀ ਐਨਡੀਪੀ ਨੂੰ ਲਿਆਉਣ ਦਾ, ਤੇ ਓਵਰਆਲ ਵੀ ਐਨਡੀਪੀ ਨੂੰ ਲਿਆਉਣਾ ਚਾਹੀਦਾ ਹੈਗਾ ਵਾ, ਕਿਉਂਕਿ ਉਹਨਾਂ ਜਿਹੜੀਆਂ ਹੈਲਥ ਕੇਅਰ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਆ ਉਹ ਇਹ ਤੇ ਹਾਊਸ ਅਫੋਰਡੇਬਿਲਟੀ ਦੀ, ਇਹ ਦੋ ਵੱਡੇ ਮੁੱਦੇ ਨੇ ਜਿਹਦੇ ਲਈ ਉਹ ਆਪਣੀ ਚੇਂਜ ਲਿਆਉਣਾ ਚਾਹੁੰਦੇ ਨੇ। ਤੇ ਜਿਹੜੀ ਹੈਗੀ ਆ ਐਨਡੀਪੀ ਆਫ ਕੋਰਸ ਜਿਹੜੀ ਆ ਹੈਲਥ ਕੇਅਰ ਜਿਹੜਾ ਲਿਆਉਣ ਵਾਲੀ ਆ, ਜਿਹੜਾ ਐਨਡੀਪੀ ਹੋਈ ਹੈਗੀ ਆ, ਐਨਡੀਪੀ ਨੇ ਲੈ ਕੇ ਆਂਦਾ ਸੀ ਹੈਲਥ ਕੇਅਰ, ਇਹ ਜਿਹੜਾ ਯੂਨੀਵਰਸਲ ਹੈਲਥ ਕੇਅਰ ਹੈਗਾ, ਤੇ ਇਹਨੂੰ ਬਚਾਉਣ ਵਾਲੀ ਵੀ ਹੁਣ ਐਨਡੀਪੀ ਹੈਗੀ ਆ। ਤੇ ਐਨਡੀਪੀ ਜਿਹੜੀ ਹੈਗੀ ਆ, ਜੇ ਸਰਕਾਰ ਬਣਦੀ ਆ ਸਾਡੀ, ਤਾਂ ਜਿਹੜਾ ਹੈਲਥ ਕੇਅਰ ਆ ਉਹਦੇ ਵਿੱਚ ਆਪਾਂ ਜਿਵੇਂ ਲਿਬਰਲ ਨੇ ਤੇ ਕੰਜ਼ਰਵੇਟਿਵ ਨੇ ਕੱਟ ਲਾਏ ਆ, ਬਹੁਤ ਕੱਟ ਲਾਏ ਆ, ਇਸ ਕਰਕੇ ਬੁਰਾ ਹਾਲ ਹੈਗਾ ਵਾ। ਤਾਂ ਆਪਾਂ ਰੱਖਾਂਗੇ ਇਹਨਾਂ ਫੰਡਿੰਗ ਦਿੱਤੀ ਜਾਵੇ ਹੋਰ ਹੈਲਥ ਕੇਅਰ ਨੂੰ, ਤਾਂ ਕਿ ਹੋਰ ਡਾਕਟਰਸ, ਨਰਸਸ ਹਾਇਰ ਕੀਤੇ ਜਾਣ ਤੇ ਜਿਹੜੇ ਲੋਕ ਨੇ ਉਹਨਾਂ ਦੀ ਜਿਹੜੀ ਹੈਗੀ ਆ ਵਧੀਆ ਹੈਲਥ ਕੇਅਰ ਮਿਲੇ ਉਹਨਾਂ ਨੂੰ। ਹਾਊਸ ਅਫੋਰਡੇਬਿਲਟੀ ਵਿੱਚ ਵੀ ਜਿਵੇਂ ਹੁਣ ਜਗਮੀਤ ਸਿੰਘ ਆਪਣੇ ਹੈਗੇ ਆ, ਉਹਨਾਂ ਨੇ ਐਲਾਨ ਕੀਤਾ ਹੈਗਾ ਵਾ ਕਿ ਜਿਹੜੀਆਂ ਫੈਡਰਲ ਲੈਂਡ ਹੈਗੀ ਆ ਤੇ ਉਹਨਾਂ ਤੇ ਆਪਣਾ ਘਰ ਬਣਾਏ ਜਾਣਗੇ ਤੇ ਉਹ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਦਿੱਤੇ ਜਾਣ, ਨਾ ਕਿ ਜਿਹੜੇ ਹੈਗੇ ਆ ਆਪਣੇ ਬਿਜ਼ਨਸਮੈਨ, ਵੱਡੇ ਬਿਜ਼ਨਸਮੈਨ ਨੂੰ। ਤੇ ਵੀ ਨਾਲੇ ਜਿਹੜੇ ਫਸਟ ਟਾਈਮ ਜਿਹੜੇ ਬਾਇਰ ਹੋਣਗੇ ਤੇ ਉਹਨਾਂ ਨੂੰ ਵੀ ਜਿਹੜੇ ਹੈਗੇ ਆ ਵੀ ਜਿਹੜਾ ਇੰਟਰਸਟ ਆ ਉਹ ਆਪਣੇ ਉਹਨਾਂ ਦਾ ਲੋਨ ਰਾਈਟ ਲੋਅਰ ਇੰਟਰਸਟ ਤੇ ਦਿੱਤਾ ਜਾਵੇ। ਇਸ ਕਰਕੇ ਜਿਹੜੀ ਹੈਗੀ ਆ ਇਹ ਵੱਡੀ ਪ੍ਰੋਬਲਮ ਹੈਗੀ ਆ, ਦੋ ਖਾਸ ਵੱਡੀਆਂ ਪ੍ਰੋਬਲਮਾਂ ਹੈਗੀਆਂ ਨੇ। ਤੇ ਬਾਕੀ ਗਰੋਸਰੀ ਜਿਹੜੀ ਹੈਗੀ ਆ, ਬਿਗ ਕਾਰਪੋਰੇਸ਼ਨ ਜਿਹੜੀਆਂ ਹੈਗੀਆਂ ਨੇ, ਉਹ ਆਪਦੇ ਆਪ ਹੀ ਆਪਦਾ ਭਾਅ ਚੱਕ ਦਿੰਦੀਆਂ ਨੇ। ਉਹਨਾਂ ਤੇ ਵੀ ਆਪਾਂ ਕੈਪ ਲਗਾਵਾਂਗੇ ਵੀ ਤਾਂ ਕਿ ਵੀ ਜਿਹੜੀਆਂ ਆਮ ਜਿਹੜੀਆਂ ਲੋੜਾਂ ਹੈਗੀਆਂ, ਜਿਵੇਂ ਬ੍ਰੈਡ ਹੋ ਗਈ ਆ, ਬੱਚਿਆਂ ਦੇ ਜਿਹੜਾ ਫਾਰਮੂਲਾ ਹੋ ਗਿਆ ਵਾ, ਇਹਨਾਂ ਤੇ ਕੈਪ ਲਗਾਇਆ ਜਾਵੇ ਤਾਂ ਕਿ ਜੋ ਲੋਕ ਅਫੋਰਡ ਕਰ ਸਕਣ।
ਜੀ ਤੂਰ ਸਾਹਿਬ, ਆਖਰ ਦੇ ਵਿੱਚ ਸਾਡੇ channel punjabi ਦੇ ਦਰਸ਼ਕਾਂ ਨੂੰ ਕੋਈ ਸੁਨੇਹਾ, ਕੋਈ ਮੈਸੇਜ ਕੀ ਕਹਿਣਾ ਚਾਹੋਗੇ ਜੀ?
ਬਸ ਮੈਂ ਤਾਂ ਇਹੀ ਆਪਣਾ ਉਹਨਾਂ ਨੂੰ ਕਹੂੰਗਾ ਕਿ ਜਦੋਂ ਨੈਗੋਸ਼ੀਏਸ਼ਨ ਦੀ ਗੱਲ ਹੋਣੀ ਹੈਗੀ ਆ, ਉਦੋਂ ਜਿਹੜੀ ਆ ਲਿਬਰਲ ਆ ਤੇ ਜਾਂ ਕੰਜ਼ਰਵੇਟਿਵ ਹੈਗੀ ਆ, ਉਹਨਾਂ ਨੇ ਤੁਹਾਡੀ ਗੱਲ ਨਹੀਂ ਕਰਨੀ ਹੈਗੀ। ਉਹਨਾਂ ਨੇ ਗੱਲ ਕਰਨੀ ਹੈਗੀ ਆ ਬਿਗ ਬੈਂਕਰਸ ਦੀ, ਉਹਨਾਂ ਨੇ ਗੱਲ ਕਰਨੀ ਹੈ ਬਿਗ ਕਾਰਪੋਰੇਸ਼ਨ ਦੀ। ਤੁਹਾਡੀ ਜਿਹੜੀ ਗੱਲ ਕਰਨੀ ਆ ਉਹ ਤਾਂ NDP ਨੇ ਕਰਨੀ ਹੈ, ਤੁਹਾਡੀ ਆਪਦੀ ਪਾਰਟੀ ਹੈਗੀ ਆ, ਤੁਹਾਡੇ ਲਈ ਨੈਗੋਸ਼ੀਏਸ਼ਨ ਕਰਨੀ ਹੈਗੀ ਆ, ਤੁਹਾਡੇ ਹੱਕਾਂ ਲਈ ਲੜਨਾ ਹੈਗਾ ਵਾ। ਤੇ ਜੇ ਤੁਸੀਂ ਵੱਧ ਤੋਂ ਵੱਧ NDP ਦੇ ਜਿਹੜੇ MP ਭੇਜੋਗੇ, ਅਸੀਂ ਤੁਹਾਡੇ ਹੈਲਥ ਕੇਅਰ ਲਈ ਲੜਾਂਗੇ ਤੇ ਤੁਹਾਡੇ ਹਾਊਸ ਅਫੋਰਡੇਬਿਲਟੀ ਲੜਾਂਗੇ ਤੇ ਤੁਹਾਡੇ ਜਿਹੜੇ ਹੈਗੇ ਆ ਜੌਬਸ ਲਈ ਲੜਾਂਗੇ ਤਾਂ ਕਿ ਤੁਹਾਡੀ ਜੌਬ ਸਿਕਿਉਰ ਹੋਣ ਤੇ ਇਹਨਾਂ 'ਤੇ ਅਸੀਂ ਲੜਾਂਗੇ ਤੇ ਥੋੜ੍ਹੀ ਅਸੀਂ ਨੁਮਾਇੰਦਗੀ ਕਰਾਂਗੇ। ਤੇ ਇਹੀ ਇੱਕ ਪਾਰਟੀ ਜਿਹੜੀ ਹੈਗੀ ਆ, ਜਿਹੜੀ ਤੁਹਾਡੀ ਘੱਟ ਗਿਣਤੀ ਵਾਲੀ ਉਹ ਹੈਗੀ ਆ ਤੇ ਜਾਂ ਜਿਹੜੀ ਵਰਕਿੰਗ ਕਲਾਸ ਲਈ ਹੈਗੀ ਆ, ਤੇ ਇਹਨੂੰ ਵੋਟਾਂ ਪਾਓ, ਜਿਤਾਓ ਵੱਧ ਤੋਂ ਵੱਧ। ਇਹਦੇ ਜਿਹੜੇ NDP ਆ ਦੇ ਮੈਂਬਰ MP ਆ, ਤੁਸੀਂ ਉਹਨਾਂ ਨੂੰ ਆਪਣੇ ਹਾਊਸ ਆਫ ਕਾਮਨ ਵਿੱਚ ਭੇਜੋ। ਇਹਦੇ 'ਚ ਆਪਣੇ ਤੁਹਾਡੇ ਹੱਕਾਂ ਲਈ ਅਸੀਂ ਲੜਾਂਗੇ।
ਬਹੁਤ ਬਹੁਤ ਸ਼ੁਕਰੀਆ ਤੂਰ ਸਾਹਿਬ, ਤੁਸੀਂ ਸਮਾਂ ਕੱਢਿਆ, ਸਟੂਡੀਓ 'ਚ ਆਏ, ਮਿਹਰਬਾਨੀ ਜੀ।
Thank you ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। Thank you.
ਮਿਹਰਬਾਨੀ ਜੀ।
Thank you.